ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਜੇ ਗੱਲ ਕਰ ਲਈਏ ਨਾ, ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਨੌ ਝੋਟੀਆਂ ਦਿਖਾ ਦਾਂਗੇ, ਸੂਆ ਪਹਿਲਾ ਦੂਜਾ, ਤੇ ਝੋਟੀਆਂ ਨਾ ਇਦਾਂ ਦੀਆਂ ਦਿਖਾ ਦਾਂਗੇ ਜਿਵੇਂ ਆਪਾਂ ਕਹਿੰਦੇ ਨੇ ਮੂਰਤਾਂ ਵਰਗੀਆਂ ਝੋਟੀਆਂ, ਬਹੁਤ ਕਮਾਲ ਦੇ ਪੀਸ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਰਹੂਗਾ ਸੱਜਣੋ ਇੱਕ ਲੱਖ ਅੱਸੀ ਹਜ਼ਾਰ ਤੋਂ ਲਾ ਕੇ ਦੋ ਢਾਈ ਤਿੰਨ ਲੱਖ ਤੱਕ। ਤੇ ਪਸ਼ੂ ਧਨ ਮਿਲੂਗਾ ਸੱਜਣੋ ਅੱਵਲ ਦਰਜੇ ਦਾ, ਟੌਪ ਕੁਆਲਿਟੀ ਵਾਲਾ। ਤੇ ਸ਼ੁਰੂਆਤ ਕਰੀ ਉਰਲੇ ਬੰਨਿਓ ਕਰਾਂਗੇ। ਆ ਜਾ ਕੈਮਰਾ ਇੱਧਰਲੇ ਬੰਨੇ ਲਿਆ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਕੱਲੇ ਕੱਲੇ ਪਸ਼ੂ ਦੀ ਡਿਟੇਲ ਪੁੱਛ ਲਾਂਗੇ। ਇਦਾਂ ਦੇ ਨਾ ਅੱਜ ਤੋਹਫੇ ਦੇਖਣ ਨੂੰ ਮਿਲਣਗੇ, ਜਿਵੇਂ ਆਹ ਤੋਹਫਾ ਖੜਾ ਇੱਕ। ਆ ਜਾ ਮਨੀ ਫਿਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਆ?
ਵਧੀਆ ਜੀ। ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਚੜ੍ਹਦੀ ਕਲਾ। ਨੰਬਰ ਜੀ?
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ। ਆਪਣਾ ਇੰਸਟਾਗ੍ਰਾਮ ਦਾ ਪੇਜ ਚਰਨ ਸਿੰਘ ਡੇਅਰੀ ਫਾਰਮ।
ਦੂਜਾ ਨੰਬਰ?
ਅਠਾਨਵੇਂ ਇੱਕ ਛਿਆਲੀ ਤੇਰਾਂ ਸੱਤ ਛਿਆਲੀ ਜੀ।
ਸ਼ੁਰੂਆਤ ਕਿੱਥੋਂ ਕਰੀਏ?
ਆ ਪਲੂਣ ਕੱਟੀ ਤੋਂ।
ਇੱਥੋਂ ਕਰ ਦਈਏ।
ਹਾਂਜੀ।
ਮਾਰ ਗੈਰੀ ਕੈਮਰਾ ਓਏ।
ਅੱਜ ਭਾਈ ਵੀਡੀਓ ਬਹੁਤ ਖਾਸ ਰਹੂਗੀ,
ਹਾਂ, ਖਾਸ ਬਾਹਲੀ ਰਹੂਗੀ ਕਿਉਂਕਿ ਚੰਗੇ ਦੁੱਧ ਵਾਲੀਆਂ ਤਾਂ ਅਕਸਰ ਹੁੰਦੀ ਨੇ, ਕਾਫੀ ਚੰਗੇ ਦੁੱਧ ਵਾਲੀ ਮਿਲੂਗੀ ਅੱਜ।
ਪਰ ਅੱਜ ਅੱਜ ਤਾਂ ਸਿਰਾ ਹੀ ਆ ਜੀ।
ਠੀਕ ਹੈ ਗੱਲ।
ਹਾਂਜੀ।
ਇਹ ਇੱਥੇ ਮਾਰ ਦੇ ਕੈਮਰਾ, ਅਡਰ ਕੁਆਲਿਟੀ ਇੱਥੋਂ ਕਰਾ ਦੇ ਚੈੱਕ, ਥਣ ਦਾ ਸਾਈਜ਼।
ਚੌਕੀ ਕੱਟੀ ਆ ਗਈ।
ਤੋਰ ਚੋਬਰਾ ਖੋਲ ਕੇ। ਦੰਦਾਂ 'ਚ ਬਾਈ?
ਚਾਰ ਦੰਦ ਜੀ।
ਚਾਰ ਦੰਦ, ਸੂਆ ਪਹਿਲਾ, ਕਿੰਨੇ ਦਿਨ ਦੀ ਸੂਈ ਆ?
ਭਾਜੀ ਜਮਾ ਤਾਜੀ ਸੂਈ ਆ।
ਠੀਕ ਆ ਗੱਲ, ਤਾਜੀ ਸੂਈ ਬਿਲਕੁਲ, ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਆ ਗਈ ਪਹਿਲਾ ਤੇ ਨਾਲ ਉਹਦੇ ਆ ਗਈ ਕੱਟੀ।
ਤੇ ਕੱਟੇ ਮਗਰ।
ਤੋਰ ਦੇ ਬਾਈ ਐਨੂੰ, ਤੋਰ ਦੇ ਤੋਰ ਦੇ। ਕਿੰਨੇ ਦਿਨ ਦਾ ਸੂਆ ਹੋਊਗਾ ਮਣੀ?
ਭਾਜੀ ਸੂਆ ਆਊਗਾ ਅੱਠਾਂ ਦਿਨਾਂ ਦਾ ਜੀ।
ਅੱਠਾਂ ਦਿਨਾਂ ਦਾ। ਕਿੰਨਾ ਕੁ ਕਹਿ ਲਈਏ ਆਪਾਂ ਦੁੱਧ ਕਹਿ ਲਈਏ, ਬੋਲਾ ਕਹਿ ਲਈਏ, ਅੱਜ ਹਾਜ਼ਰ
ਬੋਲੇ ਬੁਲੇ ਹਿਸਾਬ ਹੋ ਕੇ ਸੋਲਾਂ ਕਿਲੋ ਤਿਆਰ ਹੈ, ਪੰਦਰਾਂ ਸੋਲਾਂ ਕਿਲੋ।
ਸੋਲਾਂ ਕਿਲੋ ਹਾਜ਼ਰ ਆ, ਕੋਈ ਪੰਦਰਾਂ ਮੰਨ ਕੇ ਆ ਜੇ।
ਮੈਂ ਕਿਹਾ ਜੀ ਨਾਪ ਦਵਾਂਗੇ।
ਆ ਕਿਲੋ ਹੋਰ ਘੱਟ ਮੰਨ ਲਈ, ਜਦੋਂ ਉਰੇ ਆ ਕੇ ਯਾਰ ਬੰਦਾ ਕੰਡਾ ਮਾਰੇ, ਕਿਲੋ ਖੰਡ ਵਧ ਹੀ ਜਾਵੇ ਜਿੰਨਾ ਆਪਾਂ ਦੱਸੀਏ।
ਜੀ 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 ਭਾਜੀ ਦੁੱਧ ਭਾਜੀ ਉਦਾਂ ਨਾ ਸਤਾਰਾਂ ਅਠਾਰਾਂ ਕਿਲੋ, ਸੋਲਾਂ ਕਿਲੋ ਦੀ ਓੜ ਤੇ ਆਪਾਂ ਇੱਦੇ ਭੇਜ ਦਵਾਂਗੇ।
ਕੀ ਰਿਪੋਰਟ ਆਈ ਦੁੱਧ ਦੀ? ਸਿੰਘ ਸੁੰਗ ਬਾਹਲਾ ਬਣਦਾ ਹਨਾ, ਆ ਸਿੰਘ ਸੁੰਗ ਬਾਹਲਾ ਬਣਦਾ ਤੇ ਜਾਤ ਨਸਲ ਕੁਆਲਿਟੀ ਫਾਈਵ ਸਟਾਰ ਝੋਟੀ ਹੁੰਦੀਆਂ ਨੇ ਇਸ ਘਰ 'ਚ।
ਸਾਰੇ ਸਿਰਾ ਲੱਗਾ ਪਈ ਆ ਕੱਟੀ ਦਾ ਇਦਾਂ।
ਜਦੋਂ ਵੀ ਵੀਡੀਓ ਬਣਾਉਣ ਆਈਂਦਾ ਨਾ, ਮਨ ਆ ਜਿਹੜਾ ਮਨ ਸੱਜਣੋਂ ਮਨੀ ਖੁਸ਼ ਕਰਕੇ ਤੋਰਦਾ ਹੁੰਦਾ, ਕਿਉਂਕਿ ਪਸ਼ੂ ਨੇ ਜਿਹੜੇ ਪਸ਼ੂ ਬਾਈ ਕੋਲੇ ਬਾਹਲੀ ਕੁਆਲਿਟੀ ਦੇ ਹੁੰਦੇ ਨੇ। ਘਮਾਈ ਉਰਲੇ ਬੰਨੇ, ਫੇਸ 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 ਦਿਖਾ ਦੇ, ਕਰਦੇ ਚੋਬਰਾ ਉਰਲੇ ਬੰਨੇ ਕਰਦੇ ਫੇਸ, ਐ ਇੱਥੋਂ ਮਾਰ ਗਿਆ ਜੀ ਕੈਮਰਾ ਫੇਸ ਤੇ ਮਾਰ ਕੇ ਕੈਮਰਾ, ਫਿਰ ਗਾਂਹ ਵਾਲੇ ਬੰਨੇ ਥਣ ਲੇਵਾ ਚੈੱਕ ਕਰਾ ਦੀ ਕੱਟੀ ਦਾ।
ਫੇਸ ਦਿਖਾ ਦੇ ਸਿੰਗੀ ਦੇ ਸਿੰਗੀ। ਆਹ ਸਿੰਗੀ ਦੇਖ ਬਾਈ ਜੀ ਕਿੰਨੀ ਸੋਹਣੀ ਆ, ਉਂਗਲੀ ਨਹੀਂ ਟੱਪਦੀ।
ਤੇ ਇੱਕ ਖਾਸੀਅਤ ਇਹਦੀ ਹੋਰ ਦੱਸ ਦੂੰਗਾ ਵੀ ਕੱਟੀ ਦੀ ਚੜਾਈ ਚੜੂਈ ਬਹੁਤ ਆ ਗਈ ਪਛਾਣ ਵਾਲੇ ਪੱਖ ਤੋਂ।
ਇੱਕ ਰੰਗਬਾਜ਼ ਬਹੁਤ ਹੈ ਜੀ,
ਇਹ ਇੱਥੋਂ ਦਿਖਾ ਦੀ ਮੇਰੀ, ਜਿੱਦਾਂ ਦਾ ਅਡਰ ਕੁਆਲਿਟੀ ਉਦਾਂ ਦੀ ਇਹ ਚੜਾਈ ਆ ਗਈ।
ਚੜਾਈ ਹੈ ਜੀ।
ਤੇ ਰੇਟ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸ ਦਿੱਤੇ ਵੀ ਇੱਕ ਪਝੱਤਰ ਅੱਸੀ ਤੋਂ ਲਾ ਕੇ ਤਿੰਨ ਲੱਖ ਤੱਕ ਹੋਣਗੇ। ਤੇ ਹੁਣ ਆ ਜਾ ਕਰੀ ਦੋ ਨੰਬਰ ਵਾਲੀ, ਤੇ ਅਡਰ ਕੁਆਲਿਟੀ ਇਹਦੀ ਵੀ ਬਾਹਲੀ ਕਮਾਲ ਦੀ ਆ। ਇੱਥੋਂ ਕਰਾ ਦੇ ਚੈੱਕ, ਥਣ ਲੇਵੇ ਦੀ ਬਾਹਲੀ ਸਾਫ਼ ਆ ਗਈ। ਧੋਰ ਚੋਬਰਾ ਖੋਲ ਕੇ। ਨੰਬਰ ਆ ਗਿਆ ਦੂਜਾ, ਇਹਦਾ ਕਿਹੜਾ ਸੂਆ ਬਣੀ?
ਬਾਈ ਜੀ। ਪਹਿਲਾ ਸੂਆ, ਇਹ ਵੀ ਚਾਰ ਦੰਦ ਆ।
ਇਹ ਵੀ ਚੌਗੀ, ਸੂਆ ਪਹਿਲਾ,
ਹਾਂਜੀ, ਪਹਿਲਾ ਕੱਟਾ ਮਗਰ ਆ ਗਿਆ ਜੀ।
ਨਾਲ ਆ ਗਿਆ ਮੇਲ ਕਾਫ। ਤੇ ਸੂਆ ਕਿੰਨੇ ਕੁ ਦਿਨ ਦਾ ਮਨੀ?
ਸੂਆ ਆਊਗਾ ਦਸਾਂ ਬਾਰਾਂ ਦਿਨਾਂ ਦਾ ਜੀ।
ਦਸਾਂ ਬਾਰਾਂ ਦਿਨਾਂ ਦਾ। ਤੇ ਬਾਹਲੀ ਫੀਟਿੰਗ ਜੀ ਵਾਲੀ ਆ ਯਾਰ ਹਨਾ,
ਹਾਂ ਜੀ, ਲੇਵਾ ਬਹੁਤ ਸੋਹਣਾ, ਫੋਰ ਬਾਈ ਫੋਰ ਆਰਡਰ ਲੱਗਾ ਆ
ਫਿਟਿੰਗ ਵਾਲੀ ਝੋਟੀ ਆ ਗਈ। ਤੇ ਇੱਕ ਗੱਲ ਹੋਰ ਦੱਸਦਾ ਨਾ, ਜਿਹੜਾ ਸਿੰਗਾਂ ਦੀ ਕੁਆਲਿਟੀ ਆ ਨਾ, ਸਿੰਗਾਂ ਦਾ ਡਿਜ਼ਾਈਨ ਬੜਾ ਸ਼ਾਨਦਾਰ ਹੈ ਕੱਟੀ ਦਾ, ਤੇ ਕੱਦ ਵੀ ਫੁੱਲ ਹੈ,
ਜੀ। ਬਰੀਕ ਬਰੀਕ ਸੈਂਡ, ਬਰੀਕ ਚਮੜੀ ਦੀ।
ਲੰਬੀ ਵੀ ਫੁੱਲ ਆ, ਤੇ ਸਿੰਗੀ ਵੀ ਐਂ ਕਹਿ ਲਈਏ ਵੀ ਜਮਾਂ ਹੀ ਬਰੀਕ ਆ ਗਈ। ਐਦਾਂ ਦੀ ਇਹ ਰਹਿਣੀ ਆ, ਚਾਹੇ ਇਹਨੂੰ ਦੋ ਸੂਏ ਚੋ ਲਿਓ, ਪਹਿਲਾ ਦੂਜਾ ਸੂਆ ਹੀ ਵੱਜੂਗੀ ਜਦੋਂ ਵੀ ਝੋਟੀ ਵੇਚਣੀ ਆ।
ਹਾਂ ਜੀ ਜੀ ਜੀ
ਇਹ ਇੱਥੋਂ ਘੁਮਾ ਕੇ ਫੇਸ ਕਰਦੀ ਬਾਈ ਉਧਰਲੇ ਬੰਨੇ, ਘੁਮਾ ਲਾ ਘੁਮਾ ਲਾ ਘੁਮਾ ਲਾ।
ਸਿੰਗੀ ਦਿਖਾ ਦੇ ਬਾਈ।
ਇੱਥੋਂ ਗਰੀ ਆਰਡਰ ਤੇ ਮਾਰਦੀ ਕੈਮਰਾ, ਤੇ ਜਦੋਂ ਬਾਈ ਨੇ ਫੇਸ ਕਰਤਾ ਉਰਲੇ ਬੰਨੇ ਫੇਰ ਮਾਰਦੀ ਇੱਥੋਂ ਇਹਦੀ ਫੇਸ ਕੁਆਲਿਟੀ।
ਦੇ ਸਿੰਗੀ ਬਾਈ ਕਿੰਨੀ ਸੋਹਣੀ,
ਤੇ ਜਿਵੇਂ ਸੱਜਣ ਕਹਿੰਦੇ ਨੇ ਨਾ ਵੀ ਮੁਰਾ 'ਚ ਡਿਜ਼ਾਈਨ ਇੱਕੋ ਜਿਹਾ ਚਾਹੀਦਾ ਸਿੰਗਾਂ ਦਾ, ਬਿਲਕੁਲ ਇੱਕੋ ਨਾਲ ਦਾ ਡਿਜ਼ਾਈਨ ਆ ਗਿਆ ਬੰਦੇ ਬਾਈ।
ਇੱਕੋ ਜਿਹਾ ਮਿਲੂਗਾ ਜੀ।
ਇੱਥੋਂ ਖੜਨੀ ਖੁੜਨੀ ਕਰ ਸਕਦੇ ਹੋ ਚੈੱਕ। ਕਿੰਨਾ ਕੁ ਹਾਜ਼ਰ ਅੱਜ
ਦੋ ਸੋਲਾਂ ਕਿਲੋ ਇਹਦੇ ਥੱਲੇ ਤਿਆਰੀ ਦਾ।
ਤਿਆਰੀ ਦਾ? ਕਿੰਨੇ ਦਿਨ ਦਾ ਸੂਆ?
ਸੂਆ ਆਊਗਾ ਦਸਾਂ ਤੋਂ ਬਾਰਾਂ ਤੱਕ।
ਦਸਾਂ ਬਾਰਾਂ ਦਿਨਾਂ ਦਾ। ਮੈਲੇ ਮੂਲੇ ਲੱਗਣੀ ਆ ਆ ਮੈਲੇ ਮੂਲੇ ਬਾਈ ਕਹਿੰਦਾ ਚੱਲੂਗੀ।
ਹਾਂਜੀ ਹਾਂਜੀ
ਤੇ ਦੁੱਧ ਆ ਗਿਆ ਸੋਲਾਂ ਕਿੱਲੋ, ਤੇ ਬਾਕੀ ਆਰਡਰ ਬਹੁਤ ਕਮਾਲ ਦਾ ਰੱਖਦੀ ਆ। ਇੱਥੋਂ ਕਰਾ ਦੀ ਮੇਰੀ ਚੈੱਕ। ਚੋਣ ਚਬਾਉਣ ਦੀ ਮਨੀ ਕਿਵੇਂ ਆ?
ਬਾਈ, ਇੱਕ ਨੰਬਰ, ਸੌ ਨੰਬਰ ਜਿਹਦਾ ਤੁਸੀਂ
ਚੋਣ ਦਾ ਤਾਂ ਮੈਂ ਇਹ ਕਹਿ ਸਕਦਾ ਵੀ ਸਾਰੇ ਪਸ਼ੂਆਂ 'ਚ ਪੁੱਛਣ ਦਾ ਹੀ ਤੁਕੇ ਨਹੀਂ ਬਣਦੀ ਕੋਈ, ਕਿਉਂਕਿ ਜਦੋਂ ਬਾਈ ਹੋਰੀ ਵੀ ਚੰਗੀ ਕੀਮਤ ਲਾ ਕੇ ਲੈ ਕੇ ਆਉਂਦੇ ਆ।
ਲੋੜ ਹੀ ਨਹੀਂ, ਤੋਂਗੇ ਨਹੀਂ ਜੀ।
ਪੀਕ ਲੈਵਲ ਕਿੰਨਾ ਕੁ?
ਅਠਾਰਾਂ ਕਿਲੋ ਝੋਟੀ ਚੋਂ ਆ ਜੂਗੀ, ਸੋਲਾਂ।
ਤੇ ਇੱਥੇ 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 ਰੋਕ ਲਈ ਇਹਨੂੰ ਖੋਲ ਕੇ, ਇਹਦੇ ਮਾਰੋ ਗੈਰੀ ਕੈਮਰਾ।
ਆਹ ਸਿੰਗੀ ਬਾਈ ਜੀ ਦੇਖ,
ਨੰਬਰ ਜ਼ਰੂਰ ਤੀਜਾ ਐ ਲੱਗਦੀ ਆ ਵੀ ਜਿਵੇਂ ਪਹਿਲਾ ਨੰਬਰ ਹੀ ਚੱਕੂਗੀ, ਜਿੱਦੇ ਹਿਸਾਬ ਨਾਲ ਸਿੰਗ ਦੀ ਕੁਆਲਿਟੀ, ਆਰਡਰ ਕੁਆਲਿਟੀ। ਤੇ ਇੱਥੇ ਤੋਂ ਜੈਡ ਬਲੈਕ ਵਾਂਗੂ ਆ ਗਈ, ਚਾਰ ਕਬਾਲੀ ਵਾਈਟ ਵਾਂਗੂ।
ਜੈਡ ਬਲੈਕ, ਮਗਰ ਕੱਟੀ ਆ ਗਈ
ਤੋਰ ਚੋਬਰਾ। ਤੇ ਰੰਗ ਰੁੰਗ ਬਾਹਲਾ ਚੰਗਾ ਆ ਗਿਆ ਹਨਾ।
ਜੀ ਜੀ।
ਆ ਰੰਗ ਰੁੰਗ ਬਾਹਲਾ ਕਮਾਲ ਦਾ ਕੱਟੀ ਦਾ, ਸਟੇਟਨੈਸ ਜੀ ਆ ਗਈ, ਫਿੱਟ ਫਿੱਟ ਆ ਗਈ। ਜਿਵੇਂ ਇੱਕ ਸੱਜਣ ਨਾ ਕੱਲ ਕਹਿੰਦਾ ਸੀ, ਕਹਿੰਦਾ ਹਰਿਆਣੇ ਦੇ ਪਸ਼ੂਆਂ ਦੀ ਨਿਸ਼ਾਨੀ ਕਹਿੰਦਾ ਇੱਥੋਂ ਮਿਲ ਜਾਂਦੀ ਆ ਵੀ ਉਹ ਬਾਹਲੇ ਜ਼ਿਆਦੇ ਓਵਰ ਫੈਟ ਨਹੀਂ।
ਓਵਰ ਦਾ ਜਿੱਦਾਂ ਆਪਣੇ ਪੰਜਾਬ ਦੀ ਮੈਂ ਹਰਾ ਹੁਰਾ ਖਾ ਕੇ ਓਵਰ ਫੈਟ ਹੋ ਜਾਂਦੀ ਆ, ਇਹ ਐ ਫਿੱਟ ਫਿੱਟ ਰਹਿਣਾ ਭਾਜੀ।
ਹਾਂਜੀ ਠੀਕ ਹੈ।
ਸੈਲਡ ਤੇ ਵੀ ਮੈਂ ਫਿੱਟ ਫਿੱਟ ਉਹਨਾਂ ਕੀ ਖਾਣਾ ਜਿੰਨੀ ਕੀ ਲੋੜ ਆ।
ਆ ਤਾਂ ਨਾ ਇਦਾਂ ਦੀ ਕੱਟੀ ਲੱਗਿਆ ਤੁਹਾਨੂੰ ਤਿੰਨ ਨੰਬਰ ਵਾਲੀ ਦਿਖਾਉਣੇ ਨੂੰ, ਚਾਹੇ ਤੁਸੀਂ ਮਿਲਕ ਬਿਊਟੀ 'ਚ ਨਾ ਮੇਲੇ 'ਚ ਪਾ ਦਿਓ, ਕੰਪੀਟੀਸ਼ਨ ਜਿੱਤਣ ਵਾਲੀ ਕੱਟੀ ਆ, ਜਿੱਦਾਂ ਦਾ ਇਹਨੂੰ ਡਿਜ਼ਾਈਨ ਲੱਗਿਆ, ਸਿੰਗਾਂ ਦਾ ਡਿਜ਼ਾਈਨ, ਆਰਡਰ ਦਾ ਡਿਜ਼ਾਈਨ, ਤੇ ਯਾਰ ਥਣ ਦਾ ਸਾਈਜ਼।
ਡਿਜ਼ਾਈਨ ਲੱਗਾ ਜੀ, ਜਾਤ ਵੀ ਪੂਰੀ ਆ,
ਸੂਆ ਕਿਹੜਾ ਦੱਸਿਆ ਮਨੀ ਇਹਦਾ?
ਕੱਲਾ ਕੱਲਾ ਫੋਰ ਬਾਈ ਫੋਰ ਆਰਡਰ ਆ ਗਿਆ ਬਾਈ ਜੀ।
ਸੂਆ ਕਿਹੜਾ ਦੱਸਿਆ ਇਹਦਾ?
ਬਾਈ ਪਲੂਣ ਆ ਪਹਿਲੇ ਸੂਏ ਚ।
ਪਹਿਲਾ ਸੂਆ।
ਹਾਂਜੀ
ਉਹੀ ਗੱਲ ਆ ਵੀ ਡਬਲ ਕੀਮਤ ਇਹ ਜਿਹੇ ਪਸ਼ੂ ਕਰਦੇ ਨੇ ਜਾ ਕੇ ਅਗਲੇ ਸੂਇਆਂ 'ਚ ਜੇ ਗੱਲਬਾਤ ਕਰ ਲਈਏ।
ਜੀ ਹਾਂਜੀ ਹਾਂਜੀ ਜੀ।
ਤੇ ਉਰਲੇ ਬੰਨੇ ਜਦੋਂ ਗਹਿਰੀ ਬਾਈ ਨੇ ਬੰਨਤੀ, ਇੱਥੋਂ ਸਾਰੀ ਕੱਟੀ ਦਿਖਾ ਦੀ, ਇੱਥੋਂ ਮਾਰਦੀ ਕੈਮਰਾ।
ਆਪ ਦਿਖਾਉਂਦੀ ਆ ਫੇਸ ਆਪਣਾ ਜੀ, ਫੋਟੋਆਂ ਜੀ।
ਆ ਇਹਦਾ ਆਪ ਹੀ ਖਿਚਾਉਂਦੀ ਆ ਫੋਟੋਆਂ ਹਨਾ।
ਇਹ ਤਾਂ ਸਭ ਤੇ ਹਰਿਆਣੇ ਦੀ ਮਹਿਰੀ,
ਇਹ ਇੱਥੋਂ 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 ਮਾਰਦੀ, ਇਹ ਇੱਥੋਂ ਇੱਥੋਂ ਦਿਖਾ ਦੇ ਯਾਰ। ਡਿਜ਼ਾਈਨ ਆ ਜਿਹੜਾ ਲੇਵੇ ਦਾ ਡਿਜ਼ਾਈਨ ਬੜਾ ਤਕੜਾ। ਇੱਕ ਤਾਂ ਹੁੰਦਾ ਕੱਲਾ ਪਛਾਂ ਪਛਾਂ ਵਾਲੇ ਪੱਖ ਤੇ, ਐ ਮੰਨ ਲਓ ਅਗਲੇ ਥਣ ਤੋਂ ਗਿੱਠ ਅੱਗੇ ਵਗ ਗਿਆ।
ਤੇ ਅੱਗੇ ਨੂੰ ਵੀ ਓਨਾ ਹੀ ਆ।
ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ। ਤੇ ਕੱਟੀ ਸੁਭਾਅ ਦੀ ਬੜੀ ਨਿੱਘੀ ਲੱਗਦੀ ਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਹਾਜ਼ਰ
ਇਹਦੇ ਥੱਲੇ ਭਾਜੀ ਪੰਦਰਾਂ ਸੋਲਾਂ ਕਿਲੋ ਇਹਦੇ ਥੱਲੇ ਤਿਆਰ ਆ ਜੀ।
ਤਿਆਰੀ ਦਾ? ਤੇ ਯਾਰ ਲੱਗਦੀ ਬਾਹਲੀ ਕਮਾਲ ਦੀ ਆ ਜਿਹੜੇ ਹਿਸਾਬ ਨਾਲ ਇਹਦਾ ਰੰਗ ਰੁੰਗ ਆ ਨਾ।
ਬਰੀਕ ਬਹੁਤ ਹੈ ਜੀ।
ਹਾਂ ਇੱਥੋਂ ਮਾਰੀ ਗਰੀ ਫੈਸ ਤੇ ਕੈਮਰਾ ਹੋਰ ਸਮੇਂ ਦੀ ਘਾਟ ਆ, ਜੀ ਕਰਦਾ ਵੀ ਯਾਰ ਇਹ ਤੇ ਕੈਮਰਾ ਘਮਾਈ ਜਾਈਏ।
ਹਾਂਜੀ ਹਾਂਜੀ। ਇੱਕ ਬਾਈ ਹੋਰ ਆਪਣੇ ਸਿਰ ਆਊਗਾ ਮੂਹਰੇ।
ਠੀਕ ਹੈ ਗੱਲ ਆ, ਐਂਡ ਤੇ ਗੱਲਬਾਤ ਬਾਹਲੀ ਸਿਰਾ ਹੋ ਜੂਗੀ। ਤੇ ਇਹਦਾ ਆ ਗਿਆ ਚੌਥਾ ਨੰਬਰ, ਧੋਰ ਚੋਬਰਾ ਖੋਲ ਕੇ।
ਨੰਬਰ ਚੌਥਾ, ਇਹਦਾ ਸੂਆ ਮਨੀ ਕਿਹੜਾ?
ਦੂਜਾ ਸੂਆ ਬਾਈ ਜੀ,
ਕਿੰਨੇ ਦਿਨ ਦੀ ਸੂਈ?
ਸੂਈ ਹੋ ਗਈ ਬਾਰਾਂ ਤੇਰਾਂ ਦਿਨ ਦੀ,
ਬਾਰਾਂ ਤੇਰਾਂ ਦਿਨ ਦੀ।
ਜਮਾ ਤਾਜੀ ਸੂਈ, ਕੱਟਾ ਮਗਰਿਆ।
ਚੜਾਈ ਚੜੂਈ ਬਹੁਤ ਆ ਬਾਡੀ ਹੈ ਨਾ, ਚੋਣ ਚਬਾਉਣ ਚ ਕਰਦੇ ਆ ਗਲੀਆਂ ਧਰਤੀ ਚ ਕਹਿ ਲਈ ਜਾਂ ਮੋਗੇ ਕਰਦੇ ਆ
ਪੂਰੀ ਪੂਰੀ ਜੀ, ਇੱਕ ਨੰਬਰ ਹੈ, ਇੱਕ ਨੰਬਰ। ਉਨਾ ਹੀ ਗਾੜੀ ਚ ਦੁੱਧ ਆ ਤੇ ਉਨਾ ਹੀ ਪਛਾੜੀ ਚ ਦੁੱਧ ਆ, ਬਰਾਬਰ ਆ ਜੀ।
ਬਰਾਬਰ ਹੀ ਆ ਦੋਵਾਂ ਪਾਸੇ। ਫੋਰ ਬਾਈ ਫੋਰ ਹੀ ਆ ਕੰਮ ਆ।
ਫੋਰ ਵਾਲਾ ਫੋਰ ਬਾਈ।
ਕਿੰਨਾ ਹਾਜ਼ਰ ਅੱਜ
ਦੁੱਧ ਭਾਜੀ ਅਠਾਰਾਂ ਕਿਲੋ ਤਿਆਰ ਆ, ਸਤਾਰਾਂ ਕਿਲੋ ਦੀ ਐਂ ਆਪਾਂ ਭੇਜ ਦਵਾਂਗੇ।
ਤਿਆਰੀ ਦਾ? ਸਤਾਰਾਂ ਕਿਲੋ ਦੀ ਕੋਈ ਆ ਕੇ ਸੱਜਣ ਚਾਹੇ ਚੈੱਕ ਵੀ ਨਾ ਕਰੇ, ਸਤਾਰਾਂ ਦੀ ਓਟ ਤੇ ਮੰਗਾ ਲਿਆ।
ਮੈਂ ਕਿਹਾ ਜੀ ਕੋਈ ਵੀ ਨਾ, ਤੇ ਇੱਕ ਅੰਗੂਠੇ ਵਰਗੀ ਮੋਟੀ ਚੋਣ ਹੋਊਗੀ, ਉਹਨਾਂ ਹੀ ਗਾੜੀ 'ਚ ਤੇ ਉਹਨਾਂ ਹੀ ਪਛਾੜੀ 'ਚ।
ਠੀਕ ਹੈ ਗੱਲ। ਇਹ ਇਹਦੇ ਵੀ ਯਾਰ ਸਿੰਗਾਂ ਦਾ ਡਿਜ਼ਾਈਨ ਬਾਈ ਕਮਾਈ ਮਾੜੀ ਇੱਧਰਲੇ ਬੰਨੇ ਫੇਸ ਕਮਾਈ ਆ, ਡਿਜ਼ਾਈਨ ਡਿਜ਼ੂਨ ਇਹਦਾ ਵੀ ਬੜਾ ਕਮਾਲ ਦਾ ਯਾਰ ਸਿੰਗਾਂ ਦਾ। ਇਹ ਇੱਥੋਂ ਦਿਖਾ ਦੇ ਕਰੀ। ਇੱਕ ਗੱਲ ਓਰੀਜਨਲ ਜਿਹਾ ਸਿੰਗਾ ਸਾਰਾ ਖੱਡੇ ਵਾਲਾ, ਡਿਜ਼ਾਈਨ ਡਿਜ਼ੂਨ ਇਹਦਾ ਵੀ ਬੜਾ ਸੋਹਣਾ ਹੈ।
ਹਾਂਜੀ ਹਾਂਜੀ।
ਤੇ ਬਾਈ ਹੋਰਾਂ ਕੋਲ ਜਿੰਨੇ ਕ ਪਸ਼ੂ ਦਿਖਾਈਂਦੇ ਆ, ਦੁੱਧ ਵਾਲੇ ਤਾਂ ਹੁੰਦੀ ਹੁੰਦੇ ਆ ਬਿਨਾਂ ਸ਼ੱਕ, ਤੇ ਨਾਲ ਨਾਲ ਇਹ ਬਿਊਟੀ ਵਾਲੇ ਵੀ ਹੁੰਦੇ ਆ। ਜਿਵੇਂ ਭਰਾ ਕਈ ਕਹਿੰਦੇ ਆ ਵੀ ਘਰੇ ਖੜਾ ਨਾ ਪਸ਼ੂ ਯਾਰ ਸੋਹਣਾ ਲੱਗਣਾ ਚਾਹੀਦਾ, ਉਹ ਗੱਲਬਾਤ ਆ।
ਇੱਧਰ
ਨਾਲ ਨਾਲ ਦੁੱਧ ਵੀ ਦੇਣਗੇ ਤੇ ਘਰੇ ਖੜੇ ਪਸ਼ੂ ਇਹ ਜਚਣਗੇ ਵੀ, ਤੇ ਜਿਹੜੀ ਬਰੀਡ ਆ ਬਰੀਡ ਵੀ ਅੱਗੇ ਚੰਗੀ ਤਿਆਰ ਕਰ ਦੇਣਗੇ। ਇਹਦਾ ਨੰਬਰ ਚੌਥਾ, ਨੰਬਰ ਯਾਦ ਰੱਖਿਓ, ਕਨਫਿਊਜ਼ਨ ਵਾਲਾ ਕੰਮ ਹੀ ਹੋ ਜਾਊਗਾ। ਤੇ ਹੁਣ ਮਾਰਦੇ ਕਰੀ ਪੰਜਵੇਂ ਤੇ, ਕਿਉਂਕਿ ਇੱਕ ਤੋਂ ਇੱਕ ਇੱਕ ਤੋਂ ਇੱਕ ਕੰਮ ਜਿਹੜਾ ਟੌਪ ਤੇ ਚੱਲੀ ਜਾਣਾ। ਮਾਰ ਇਹਦੇ ਵੀ ਲੇਵੇ ਤੇ ਕੈਮਰਾ ਕਰੀ, ਡਿਜ਼ਾਈਨ ਯਾਰ ਇਹਦੇ ਸਿੰਗਾਂ ਦਾ ਜਿਵੇਂ ਇੱਕੋ ਜਿਹੀ ਆ ਜਿਵੇਂ।
ਜੈਡ ਬਲੈਕ, ਸਭ ਕੁਝ ਇੱਕੋ ਹੀ ਮਿਲੂਗਾ ਜੀ, ਬਟਨ ਵੀ, ਲੇਵਾ ਜੈਡ ਬਲੈਕ, ਕੱਟੀ ਮਗਰ, ਪਲੱਸ ਪੁਆਇੰਟ ਪਲੱਸ ਪੁਆਇੰਟ।
ਠੀਕ ਹੈ ਗੱਲ, ਠੀਕ ਆ। ਤੋਰ ਚੋਬਰਾ ਆ, ਤੋਰ ਚੋਬਰਾ, ਬੰਦਾ ਵੀ ਬੜਾ ਕਾਇਮ ਆ ਤੋਰਨ ਵਾਲਾ।
ਹਾਂਜੀ ਹਾਂਜੀ, ਪਲੱਸ ਪੁਆਇੰਟ ਆ ਗਿਆ ਕੱਟੀ ਮਗਰ ਬਾਈ ਜੀ।
ਨਾਲ ਕੱਟੀ।
ਜੀ ਤੇ ਸੂਈ ਨੂੰ ਅੱਜ ਛੇਵਾਂ ਦਿਨ ਆ ਜੀ, ਸੋਲਾਂ ਕਿਲੋ ਹੁਣ ਮੰਨ ਕੇ ਦੇ ਦੇਵਾਂਗੇ ਜੀ।
ਨੰਬਰ ਇਹਦਾ ਆ ਗਿਆ ਪੰਜਵਾਂ। ਕਿੰਨਾ ਹਾਜ਼ਰ ਕਹਿ ਲਈਏ? ਸੋਲਾਂ ਕਿਲੋ ਹੁਣ ਡੰਗ ਦੋ ਡੰਗ ਚੋ ਕੇ ਦੇ ਦਾਂਗੇ।
ਜੀ
ਤੇ ਮੱਝ ਦੀ ਜਿਹੜੇ ਪਿਛਾਂ ਵਾਲਾ ਢਾਂਚਾ ਕਹਿ ਦਈਏ, ਚੌੜਾ ਚੂੜਾ ਬੜਾ ਹਨਾ,
ਪਿੱਠ ਬਹੁਤ ਹੈ ਝੋਟੀ ਨੂੰ, ਇੰਨੀ ਪਿੱਠ ਨਹੀਂ ਲੱਗਦੀ ਜਿੰਨੀ ਪਿੱਠ ਹੈ ਜੀ।
ਚੜਾਈ ਵਾਲੀ ਆ ਗਈ ਤੇ ਲੰਬੀ ਫੁੱਲ ਆ ਤੇ ਆਪਦੀ ਜਾਨ ਵਾਲੀ।
ਫੁੱਲ ਆ ਗਏ
ਸੋਲਾਂ ਕਿਲੋ ਦੱਸਿਆ, ਸੋਲਾਂ ਕਿਲੋ ਬਾਈ ਕਹਿੰਦਾ ਨਾ ਕੰਡਾ ਚਾਹੇ ਲੁਧਿਆਣੇ ਤੋਂ ਆਉਂਦੇ ਆਉਂਦੇ ਆਪਦਾ ਲਿਆਇਓ, ਆਪਦਾ ਤੋਲ ਕੇ ਤਸੱਲੀ ਕਰਕੇ ਲੈ ਜਿਓ।
ਜੀ, ਆਪ ਦਾ ਫੜ ਲੈ। ਅਠਾਰਾਂ ਕਿਲੋ ਦੀ ਓੜ ਦਊਂਗੇ ਪੀਕ ਲੈਵਲ ਦੀ ਜਾ ਕੇ।
ਠੀਕ ਆ ਗੱਲ। ਤੇ ਜਿਵੇਂ ਆਹ ਚੀਜ਼ ਦੱਸੀ ਆ ਨਾ, ਆਹ ਚੀਜ਼ ਤੋਂ ਆਹ ਚੀਜ਼ ਦਾ ਗੈਪ ਆ ਗਿਆ ਤੇ ਚੜਾਈ ਚੜੂਈ ਆ ਗਈ, ਇੱਥੋਂ ਚੈੱਕ ਕਰ ਸਕਦੇ ਹੋ।
ਲੰਬਾਈ ਕਿੰਨੀ ਆ
ਚੋਣ ਚਬਾਉਣ ਵਾਲਾ ਤੁਹਾਨੂੰ ਪੁੱਛਣ ਵਾਲਾ ਮੈਟਰ ਨਹੀਂ। ਤੇ ਇੱਥੋਂ ਮਾਰੀ ਗਈ ਫੇਸ ਤੇ ਕੈਮਰਾ। ਤਿੰਨ ਚਾਰ ਤੇ ਨੰਬਰ ਇਹਦਾ ਆ ਗਿਆ ਪੰਜਵਾਂ। ਤੇ ਹੁਣ ਆ ਗਿਆ ਛੇਵੇਂ ਨੰਬਰ ਤੇ ਕਰੀ। ਹੁਣ ਚੱਲਣਗੇ ਇੱਧਰਲੇ ਬੰਨੇ ਜਹਾਜ਼ ਆ ਨਾ, ਹੁਣ ਚੱਲਣਗੇ ਬਈ ਜਹਾਜ਼ ਇੱਧਰਲੇ ਬੰਨੇ। ਮਾਰ ਕੈਮਰਾ ਦਿਖਾ ਇਹਦੀ ਬਾਡੀ ਬੂਡੀ ਪਛਾਣ ਹੋ ਕੇ ਮਾੜੀ ਜੀ। ਚੜਾਈ ਚੜੂਈ ਕਰਾ ਦੇ ਚੈੱਕ ਕਿੰਨੀ ਆ ਗਈ। ਇਹਦਾ ਮਨੀ ਸੂਆ ਕਿਹੜਾ?
ਇਹਦਾ ਸੂਆ ਬਾਈ ਜੀ ਦੂਆ ਆ ਗਿਆ
ਸੂਆ ਦੂਜਾ ਆ ਗਿਆ, ਸਮੁੰਦਰੀ ਜਹਾਜ਼ ਹੀ ਹੈ ਨਾ, ਨਾਲ ਕੱਟੀ।
ਜਹਾਜ਼, ਕੱਟੀ ਮਗਰ ਆ ਗਈ ਜੀ, ਉਹ ਕੱਟੀਆਂ ਹੀ ਚੱਲਣਗੀਆਂ।
ਸੋਨੇ ਦੇ ਸੁਭਾਗੀ ਹੋ ਜਾਣਾ ਜੇ ਇਦਾਂ ਦੇ ਪਸ਼ੂ ਨਾਲ ਕੱਟੀ ਹੋਵੇ।
ਹਾਂਜੀ ਹਾਂਜੀ,
ਤੋਰ ਤੋਰ ਚੋਬਰਾ ਤੋਰ। ਸੂਆ ਦੂਜਾ, ਡਿਜ਼ਾਈਨ ਇਹਦਾ ਵੀ ਇੱਕੋ ਜਿਹਾ, ਪਰ ਬਾਡੀ ਦੀ ਬਾਹਲੀ ਮਜ਼ਬੂਤ ਆ ਯਾਰ, ਚੌੜੀ ਚੂੜੀ ਬਾਲੀ ਆ ਉੱਤੋਂ ਹਨਾ, ਫੁੱਲ ਚੜਾਈ ਵਾਲੀ ਆ ਗਈ।
ਚੌੜੀ ਚੌੜੀ ਬਹੁਤ ਹੈ ਜੀ। ਜੀ ਕਿਸੇ ਕੋ ਜੀ
ਜਿਵੇਂ ਰੈਸਲਿੰਗ ਵਾਲਿਆਂ ਦਾ ਸਰੀਰ ਨਹੀਂ ਹੁੰਦਾ ਬਤਿਸ਼ਤੇ ਹੋਰਾਂ ਦਾ, ਉਦਾਂ ਦੀ ਬਾਡੀ ਆ ਮੱਝ ਦੀ ਯਾਰ।
ਆਪੂ ਪੂਰੇ ਨਿੱਗਰ ਨਿੱਗਰ ਆ ਸਰੀਰ,
ਜਿਵੇਂ ਆਪਾਂ ਇਹ ਕਹਿੰਦੇ ਯਾਰ ਜਿੰਮ ਜੁੰਮੀ ਲਵਾਇਆ ਹੁੰਦਾ ਝੋਟੀ ਨੂੰ, ਉਦਾਂ ਦੀ ਬਾਡੀ ਆ।
ਹਾਂ ਪੂਰੀ ਪੂਰੀ ਜੀ।
ਕਿੰਨੇ ਦਿਨ ਦਾ ਸੂਆ?
ਸੂਆ ਆਊਗਾ ਬਾਰਾਂ ਤੇਰਾਂ ਦਿਨ ਦਾ, ਬਾਰਾਂ ਦਿਨ ਦਾ ਹੀ ਲਾ ਲਓ ਜੀ।
ਬਾਰਾਂ ਤੇਰਾਂ ਦਿਨ ਦਾ ਸੂਆ, ਨਾਲ ਕੱਟੀ, ਦੁੱਧ ਤਿਆਰ।
ਕੱਟੀ ਸੋਲਾਂ ਕਿਲੋ ਹੁਣ ਮੈਂ ਦਵਾਂਗੇ, ਅਠਾਰਾਂ ਕਿਲੋ ਦੀ ਓੜ ਦੇ ਦੇਵਾਂਗੇ।
ਹਾਂ, ਇੱਕ ਖਾਸ ਗੱਲ ਹੋਰ ਦੱਸ ਦੇਣਾ ਬਾਈ ਹੋਰਾਂ ਦੀ, ਜਿੰਨੇ ਕ ਪਸ਼ੂ ਇੱਥੋਂ ਲਓਗੇ ਤਕਰੀਬਨ ਤਕਰੀਬਨ ਨਾ ਤੁਹਾਨੂੰ ਜ਼ਿਆਦੇ ਪਸ਼ੂ
ਬਾਈ ਇਹ ਵਾਹਿਗੁਰੂ ਦੀ ਮਿਹਨਤ, ਤੁਸੀਂ ਕਿੰਨੀਆਂ ਕੁ ਵੀਡੀਓ ਬਣਾਤੀਆਂ ਆਪਣੀਆਂ।
ਤਿਆਰ ਦੁੱਧ ਵਾਲੀ ਮਿਲਣਗੇ, ਜ਼ਿਆਦੇ ਤੋਂ ਜ਼ਿਆਦੇ ਪਸ਼ੂ। ਜਿਵੇਂ ਕੋਈ ਭਰਾ ਕਹਿੰਦਾ ਨਾ ਵੀ ਆਪਾਂ ਨੇ ਇੱਕ ਦਾ ਕਹਿਣ ਵਾਲਾ ਹੁੰਦਾ, ਇੱਕ ਹੁੰਦਾ ਸਿਸਟਮ ਸੱਜਣੋ ਤਿਆਰੀ ਵਾਲਾ।
ਇੱਕ ਬਾਈ ਜੀ ਆਪਾਂ ਦੇ ਦਈਦੀ ਅਗਲੇ ਦੇ ਘਰ ਦੀ ਦਸ ਦਿਨ ਦੀ ਗਾਰੰਟੀ ਉਹਦਾ।
ਦਸ ਦਿਨ ਦੀ ਗਾਰੰਟੀ, ਪਹਿਲਾ ਬੰਦਾ ਜਿਹੜਾ ਗਾਰੰਟੀ ਦਿੰਦਾ ਘਰ ਦੀ ਦਸਾਂ ਦਿਨਾਂ ਦੀ।
ਕੋਈ ਜੇ ਅਗਲੇ ਦੇ ਫੈਟੋ ਹੀ ਰੱਖ ਲਵੇ, ਨਾਲੇ ਚੜਾ ਕੇ ਵੇਚ ਦੇਵੇ, ਬਾਬੇ ਦੀ ਮਿਹਨਤ ਨਾਲ ਫੇਰ ਵੀ ਆਪਣੀ।
ਠੀਕ ਹੈ ਗੱਲ ਆ।
ਜਿੱਦਾਂ ਹੁਣ ਭਾਈ ਆਈਆਂ ਆ ਪੀਕ ਲੈਵਲ ਤੇ ਜਾ ਕੇ ਦੁੱਧ ਫਾਨਾ
ਇੱਕ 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 ਗੱਲ ਹੋਰ ਆ ਬਾਈ, ਗਾਰੰਟੀ ਨਾ ਇਹਨਾਂ ਦੀ ਤਾਂ ਦਿੰਦਾ, ਚੰਗੀ ਲਾਗਤ ਲਾ ਕੇ ਚੰਗੇ ਇਲਾਕੇ ਚੋਂ ਆਈਆਂ ਹੋਈਆਂ ਝੋਟੀਆਂ ਨੇ।
ਜੀ,
ਉਹੀ ਗੱਲ ਆ ਵੀ ਥਾਪੀ ਉਹਦੀ ਮਾਰੀ ਜਾਂਦੇ ਆ ਜਦੋਂ ਕਹਿੰਦੇ ਜ਼ੋਰ ਹੋਵੇ ਹਨਾ, ਆ ਬਿਨਾਂ ਜ਼ੋਰ ਤੋਂ ਵੱਜਦੀ ਨਹੀਂ ਹਨਾ।
ਜ਼ੋਰ ਹੋਵੇ ਪੱਟਾਂ 'ਚ ਫੇਰ ਵੱਜਦੀ ਨਹੀਂ ਵੱਜਦੀ
ਕਿੰਨਾ ਦੁੱਧ ਪਾਊਗੀ ਪੀਕ ਲੈਵਲ ਤੇ?
ਬਾਈ। ਅਠਾਰਾਂ ਕਿਲੋ ਚ ਵੱਜੂਗੀ, ਸੋਲਾਂ ਦੀ ਓੜ ਹੋਣ ਦੀ ਆ ਜੀ।
ਅਠਾਰਾਂ ਕਿਲੋ ਚ ਪਾ ਦੂ। ਬਾਡੀ ਬੂਡੀ ਇਹਦੀ ਹੋਰ ਹੀ ਕਹਾਉਂਦੀ ਆ ਕੁਛ ਹਨਾ, ਆ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਦੀ ਬਣਤਰ ਆ ਗਈ।
ਜੀ ਜੀ ਭਾਜੀ ਠੰਡ ਹੁਣ ਮੂਹਰੇ ਥੋੜੀ ਠੰਡ ਜ਼ਿਆਦਾ ਪੈਣ ਲੱਗ ਪੈਣੀ ਆ ਫੇਰ
ਹਾਂ, ਇੱਥੋਂ ਦਿਖਾ ਦੇ। ਉਹੀ ਗੱਲ ਆ ਵੀ ਬਾਈ ਨੇ ਕਿਲੋ ਖੰਡ ਤੁਹਾਨੂੰ ਘੱਟ ਹੀ ਦੱਸਿਆ ਵੀ ਪਸ਼ੂ ਧਨ ਜਾ ਕੇ ਨਾ ਨਜ਼ਾਰਾ ਜਾਂ ਫੇਰ ਆਉਂਦਾ।
ਜੀ। ਜੀ
ਬਾਈ ਕਹਿੰਦਾ ਜੇ ਕਿਲੋ ਖੰਡ ਉਰੋਂ ਜਾ ਕੇ ਵੱਧ ਹੀ ਦੇ ਦੇ ਹਨਾ।
ਅਗਲਾ ਜਾ ਕੇ ਸਾਬਤ ਕਰੇ ਜੀ। ਜੀ ਜੀ
ਤੇ ਹੁਣ ਮਾਰਦੇ ਅਗਲੇ ਨੰਬਰ ਤੇ ਕੈਮਰਾ। ਜਿਵੇਂ ਤੁਹਾਨੂੰ ਦੱਸਿਆ ਜੀ ਇੱਧਰ ਤਾਂ ਜਹਾਜ਼ ਹੀ ਆਉਣਗੇ। ਤੋਰੋ ਜੀ ਇਹਦਾ ਸੂਆ ਬਾਈ,
ਕੱਟੀ ਫੇਰ ਆ ਗਈ ਭਾਈ, ਦੂਜਾ ਸੂਆ,
ਤੋਰ ਤੋਰ ਬਾਈ, ਤੋਰ ਤੋਰ। ਸੂਆ ਦੂਜਾ ਤੋਰ ਦਿਆ ਕਰ, ਚੋਬਰਾ ਐ ਨਾ ਕਰਿਆ ਕਰ ਤੂੰ। ਕਿੰਨੇ ਦਿਨ ਦਾ ਸੂਆ ਹੋ ਗਿਆ?
ਸੂਆ ਬਾਰਾਂ ਤੇਰਾਂ ਦਿਨ ਦਾ ਇਹਦਾ ਜੀ, ਪੂਰੇ ਪੂਰੀ ਲੰਬਾਈ ਜੀ।
ਲੰਬੀ ਇਹ ਵੀ ਆਈ ਆ ਜਿਵੇਂ ਉਹ ਹਨਾ, ਟਰੱਕ ਜਿੰਨੀ ਲੰਬੀ। ਕਿੰਨੇ ਦਿਨ ਦੱਸਿਆ?
ਸੋ ਇਹ ਆ ਬਾਰਾਂ ਤੇਰਾਂ ਦਿਨ ਦਾ
ਬਾਰਾਂ ਤੇਰਾਂ ਦਿਨ। ਦੁੱਧ ਹਾਜ਼ਰ
ਦੁੱਧ ਹਾਜ਼ਰ ਸੋਲਾਂ ਸਤਾਰਾਂ ਕਿਲੋ ਇਹਦੇ ਥੱਲੇ ਆ।
ਸੋਲਾਂ ਕਿਲੋ ਤਿਆਰ ਤੇ ਲੇਵਾ ਰੱਖਦੀ ਆ ਨਾਲ ਲੱਗਵਾ ਕਹਿ ਦਈਏ, ਜਿੱਦਾਂ ਦਾ ਗਾਵਾਂ ਨੂੰ ਖਿੱਚ ਜਾ ਲੇਵਾ ਲੱਗ ਜਾਂਦਾ।
ਹਾਂਜੀ ਭਾਈ ਦੁੱਧ ਬਹੁਤ ਹੈ ਝੋਟੀ ਥੱਲੇ ਇਹਦੇ ਜੀ।
ਠੀਕ ਆ ਗੱਲ। ਦੁੱਧ ਹੀ ਨਹੀਂ ਪਤਾ ਲੱਗਦਾ ਜਿਵੇਂ ਮਿਲਕ ਮਸ਼ੀਨ ਕੱਢੀ ਕਿੱਥੋਂ ਜਾਂਦੀ ਆ ਇਹ।
ਬਾਈ ਜੀ ਹੁਣ ਮਿਲਕ ਮਸ਼ੀਨਾਂ ਅੱਗੇ ਆਉਣੀਆਂ ਆਪਣੀਆਂ ਦੋ, ਹਾਂ
ਠੀਕ ਆ ਗੱਲ। ਆ ਲਿਆ ਲਿਆ ਬਾਈ ਲਿਆ।
ਉਹ ਦੇਖਿਓ ਮਿਲਕ ਜੀ।
ਠੀਕ ਆ ਗੱਲ। ਅੱਗੇ ਤੋਂ ਬਾਈ ਕਹਿੰਦਾ ਮਿਲਕ ਮਸ਼ੀਨ ਨਹੀਂ ਆਉਣ ਵਾਲੀਆਂ ਨੇ, ਉਹਨਾਂ ਦੇ ਕਰਾਵਾਂਗੇ ਦਰਸ਼ਨ ਤੁਹਾਨੂੰ।
ਵਾਹਿਗੁਰੂ ਦੀ ਮਿਹਰ ਹੈ, ਚਲੋ ਇਹ ਤਾਂ ਕਰਮ ਵਾਲੀਆਂ ਆਪਣੇ ਆਪਣੇ ਘਰ ਜਾਣ, ਜੇ ਆਪਣੇ ਘਰ ਰਹਿ ਗਈਆਂ ਜੀ।
ਠੀਕ ਆ ਠੀਕ ਆ। ਆ ਜਾ ਗਰੀ ਉਰਲੇ ਬੰਨੇ, ਮੈਨੂੰ ਪਹਿਲਾਂ ਤਾਂ ਖੜੀ ਦਿਖਾ ਦੇ ਆ ਝੋਟੀ ਨੂੰ। ਇਹ ਇੱਥੋਂ ਮਾਰਦੀ ਕੈਮਰਾ ਸਿੰਘ।
ਇਹ ਆਪਣੇ ਆ ਗਈਆਂ ਸੀ, ਸੱਤ ਨੰਬਰ ਦੀ ਹੋ ਗਈ ਹੈ ਨਾ ਕੰਪਲੀਟ, ਆ ਆ ਗਿਆ ਅੱਠਵਾਂ ਨੰਬਰ
ਹਾਂਜੀ, ਆ ਆ ਗਿਆ ਅੱਠਵਾਂ ਨੰਬਰ। ਡਿਜ਼ਾਈਨ ਡਿਜ਼ੂਨ ਦਿਖਾ ਇਹਦੇ ਸਿੰਘਾਂ ਦਾ।
ਤੇ ਕੱਟੀ ਮਗਰ। ਇੱਕ ਬਾਈ ਜੀ ਬੱਚਾ ਜ਼ਰੂਰ ਦਿਖਾਉਣਾ
ਠੀਕ ਆ ਗੱਲ। ਇਹ ਮਾਰ ਦੇ ਕੈਮਰਾ।
ਜਦੋਂ ਆਪਣਾ ਨਾ ਕੋਈ ਬੰਦਾ ਆਊਗਾ, ਸਾਰੀ ਕੱਟੀ ਦੀ ਡਿਟੇਲ ਦਊਂਗਾ ਲੈ ਕੇ, ਤੇ ਨਾੜੂ ਵੀ ਨਾਲ ਆ, ਤੇ ਸੂਈ ਨੂੰ ਅੱਜ ਛੇਵਾਂ ਦਿਨ ਹੀ ਆ, ਪੰਜਵਾਂ ਛੇਵਾਂ ਦਿਨ।
ਠੀਕ ਆ ਗੱਲ। ਆ ਗਰੀ ਝੋਟੀ ਤੇ ਮਾਰਦੇ ਕੈਮਰਾ। ਇਹ ਵੀ ਝੋਟੀ ਯਾਰ ਮਿਲਕ ਬਿਊਟੀ ਚ ਖੜਨ ਵਾਲੀ ਝੋਟੀ ਆ, ਜਿਹੜੇ ਹਿਸਾਬ ਦਾ ਇਹਦਾ ਡਿਜ਼ਾਈਨ ਆ।
ਜੇ ਨਾ ਚਲੋ ਵਾਹਿਗੁਰੂ ਨੇ ਜੇ ਰਹਿ ਗਈ ਤਾਂ ਆਪਣੇ ਕੋਲ, ਜੇ ਆਪਣੇ ਘਰ ਚਲ ਗਈਆਂ ਸਭ ਤੋਂ ਵਧੀਆ, ਘਰ ਦੇ ਲਾਈਵ ਚ ਆਉਣੀ ਆ, ਕਰਾਉਣੀ ਜੀ, ਅਸਲ ਕਰਾਉਣੀ ਆ।
ਠੀਕ ਆ ਵੀ ਨਹੀਂ ਤਸੱਲੀ ਕਰਾਉਣੀ ਆ ਜਿਹੜੀ ਕਹਿੰਦੇ ਹੁੰਦੇ ਨੇ ਅਸਲ। ਆ ਲੈ ਆ ਲੈ ਆ ਲੈ ਆ, ਪਰੇਸ਼ਾਨ ਨਾ ਕਰ।
ਬਸ ਇਹ ਖੇਚਲ ਤੁਹਾਨੂੰ ਤੁਹਾਨੂੰ ਖੇਚਲ ਕਰਾਉਣੀ ਆ ਵੀ ਦੋ ਟਾਈਮ ਤੁਸੀਂ
ਕੇਰਾ ਹੋਰ ਕਮਾ ਦੇ ਇੱਥੋਂ ਇਹਨੂੰ, ਕਮਾ ਦੇ ਕਮਾ ਦੇ, ਕੇਰਾ ਹੋਰ ਲੈ ਜਾ ਲੈ ਜਾ ਲੈ ਜਾ।
ਦੋ ਟਾਈਮ ਤੁਸੀਂ ਆਉਣਾ ਪੈਣਾ
ਅਸੀਂ ਤਾਂ ਚਾਰ ਆ ਜਾਂਗੇ, ਤਸੱਲੀ ਹੁੰਦੀ ਹੋਵੇ ਬਸ, ਕਹਿਣ ਦਾ ਭਾਵ ਆ।
ਬਸ ਬਸ ਦੱਸ ਜੀ ਜੀ। ਅੱਛਾ ਦੂਜਾ ਸੂਆ ਬਾਈ ਜੀ,
ਸੂਆ ਇਹਦਾ ਮਨੀ ਸੂਆ ਦੂਜਾ ਤੇ ਰਾਣੀ ਮੱਝ ਆ, ਜਿੱਡੀ ਆਪ ਓਡੀ ਲੇਵਾ, ਓਡਾ ਹੀ ਲੇਵਾ ਇਹਦਾ ਥੱਲਿਓਂ।
ਜੀ ਲੇਵਾ ਜੀ ਜੀ
ਇੱਥੋਂ ਦਿਖਾਈ ਗਰੀ ਸਮਾਰ ਕੇ ਜੇ ਓਏ। ਲੈ ਆ ਬਾਈ, ਲੈ ਆ ਉਰਲੇ ਬੰਨੇ। ਤੇ ਮਿਲਕ ਬਿਊਟੀ 'ਚ ਖੜਨ ਵਾਲੀ ਝੋਟੀ ਆ, ਨਾਲ ਨਾਲ ਦੁੱਧ ਵਾਲੀ ਆ, ਸਾਰੇ ਕੰਪੀਟੀਸ਼ਨ ਹੀ ਵਿਨ ਕਰਦੀ ਆ।
ਮਰਜੀ ਜਿੱਥੇ ਮਰਜੀ ਖੜੀ ਕਰ ਦੇ ਪੂਰੇ ਜੀ। ਇੱਕ ਥੋੜੇ ਆਪਣੇ ਨਾ ਮੇਲਿਆਂ 'ਚ ਮੈਂ ਪਾਉਣਾ ਖਰਾਬ ਹੋਏ, ਉਹ ਤੋਂ ਮਨ ਜਿਹਾ ਟੁੱਟ ਗਿਆ ਵੀ ਮੇਲੇ ਪਸ਼ੂ ਨਹੀਂ ਪਾਉਣਾ।
ਕੀ ਰਿਪੋਰਟ ਆ? ਠੀਕ ਆ ਗੱਲ,
ਮੈਂ ਮਹਿੰਗੀ ਲਈ ਸੀ ਥੋੜੀ ਜਿਹੀ, ਜਿੱਦਾਂ ਪੂਰੀ ਹੋ ਗਈ ਉਹਦੇ ਕਰਕੇ ਮੇਲਾ, ਪਰ ਆਪਾਂ ਮੇਲਾ ਲਾਉਣ ਦੇ ਨਹੀਂ, ਪਰ ਮੇਲਿਆਂ 'ਚ ਖੰਡ ਵਾਲੀਆਂ ਮਈਆਂ ਆ ਬਾਈ।
ਠੀਕ ਆ ਗੱਲ, ਠੀਕ। ਤੇ ਇਹਦੇ ਕੋਲ ਦੁੱਧ ਅੱਜ ਹਾਜ਼ਰ ਕਿੰਨਾ?
ਦੁੱਧ ਬਾਈ ਜੀ ਅਠਾਰਾਂ ਕਿਲੋ ਹੁਣ ਮਿਣ ਕੇ ਦੇ ਦੇਵਾਂ ਜੀ।
ਅਠਾਰਾਂ ਕਿੱਲੋ ਤਿਆਰੀ ਦਾ, ਸੂਆ ਦੂਜਾ,
ਜੀ ਦੂਜਾ ਆਹ ਬੱਚਾ ਵੀ ਦਿਖਾਉਣਾ ਮਗਰ, ਇਹ ਨਹੀਂ ਵੀ ਮਹੀਨੇ ਮਹੀਨੇ ਦੀ ਸੂਈ ਆ
ਨਾਲ ਕੱਟੀ ਆ ਗਈ ਆ, ਨਾਲ ਆ ਗਈ ਕੱਟੀ, ਨਾੜੂਆ ਨਾਲ। ਅਠਾਰਾਂ ਕਿੱਲੋ ਬਾਈ ਕਹਿੰਦਾ ਹਾਜ਼ਰਾ, ਕੰਡਾ ਲਿਆਓ ਆਪਦਾ, ਤਸੱਲੀ ਆਪਦੀ ਕਰਕੇ ਲੈ ਜਾਓ, ਕਹਿੰਦਾ ਚਾਹੇ ਚਾਰ ਟਾਈਮ ਤਸੱਲੀ ਕਰ ਲਿਓ,
ਜੀ। ਇਹ ਕਹਿੰਦੀ ਵੀਹ ਪਲੱਸ ਗਾਰੰਟੀ ਦਊਂਗਾ ਤੋਂ ਪੀਕ ਲੈਵਲ ਤੇ ਜਾ ਕੇ।
ਵੀਹ ਤੋਂ ਬਾਹਰ ਦੀ ਗਾਰੰਟੀ ਮਿਲੂ। ਤੇ ਬਾਕੀ ਮੇਨ ਗੱਲ ਆ ਜਿਹੜੀ, ਕੱਲਾ ਲੇਵਾ ਨਹੀਂ ਕਹਿ ਸਕਦੇ ਯਾਰ, ਸਾਰੇ ਡਿਜ਼ਾਈਨ ਝੋਟੀ ਦੇ ਬਾਹਲੇ ਕੰਮ ਦੇ ਆ।
ਸਿੰਗੀ ਵੀ ਸਾਰੇ ਪਾਸੇ ਪੂਰੀ ਆ।
ਸਿੰਗ ਆ ਗਿਆ ਜਮਾ ਕਹਿ ਲਈਏ ਨਾ, ਜਿਵੇਂ ਆਪਾਂ ਕਹਿੰਦੇ ਨਾ ਬੰਦ ਸਿੰਗ ਦੀ ਆ ਗਈ, ਇੱਥੋਂ ਮਾਰਦੀ ਗਰੀ।
ਕੱਲਾ ਦੁੱਧ ਨਹੀਂ ਬਾਈ ਜੀ, ਆਪਣੇ ਨਾ ਕੰਪੀਟੀਸ਼ਨ ਬਰੀਡ ਵੀ ਕੰਮ ਹੁੰਦੀ ਆ ਫਿਰ।
ਠੀਕ ਆ ਗੱਲ। ਤੇ ਇੱਥੋਂ ਦਿਖਾ ਸਿੰਗ ਬਰੀਕ ਬਰੂਕ ਕਿੰਨਾ ਆ ਗਿਆ, ਤੇ ਇੱਥੋਂ ਥਣ ਦਾ ਸਾਈਜ਼ ਕਰਾ ਦੀ ਚੈੱਕ, ਕਿੰਨਾ ਕਮਾਲ ਦਾ ਲੱਗਿਆ। ਇਹ ਇੱਥੋਂ ਕਰਾ ਦੇ ਤਸੱਲੀ। ਤੇ ਹੁਣ ਆ ਜਾ ਇੱਧਰਲੇ ਨੰਬਰ ਤੇ, ਤੇ ਐ ਤੇ ਮਾਰ ਕੈਮਰਾ ਪਹਿਲਾਂ ਲੇਵੇ ਤੇ, ਇੱਥੋਂ ਕਰਾ ਤਸੱਲੀ।
ਅੱਜ ਫੁਲਕਾਰੀਆਂ ਵੀ ਕਿਸੇ ਗੱਲੋਂ ਪਈਆਂ ਜੀ।
ਇਹਨੂੰ ਕਹਿੰਦੇ ਆ ਵੀ ਫੁੱਟ ਫੁੱਟ ਚੌੜਾ ਹਨਾ।
ਤੁਸੀਂ ਵੀ ਵੀਡੀਓ ਬਹੁਤ ਬਣਾ ਲਈਆਂ ਅਸੀਂ, ਮੈਂ ਕਿਹਾ ਭਾਈ ਡੇਢ ਫੁੱਟੇ ਹੋਣਾ।
ਠੀਕ ਹੈ ਗੱਲ ਆ, ਇੱਥੋਂ ਦਿਖਾ ਦੇ ਜੀ।
ਤੁਸੀਂ ਤੁਸੀਂ ਵੀ ਵੀਡੀਓ ਬਹੁਤ ਬਣਾ ਲਈਆਂ, ਅਸੀਂ ਵੀ ਬਹੁਤ ਬਣਾਈਆਂ, ਪਰ ਆਹ ਚੀਜ਼ ਨਹੀਂ ਮਿਲੀ ਕਦੇ, ਕਦੇ ਕਦੇ ਆਉਂਦਾ
ਠੀਕ ਆ, ਤੋਹਫਾ ਕਦੇ ਕਦੀ ਨਿਕਲਦਾ ਨਾ। ਆਇਆ ਚੋਬਰਾ ਲਿਆ ਫਿਰ, ਚਗਾਲਾ ਕਰੀ ਜਾਂਦੀ ਆ।
ਜੀ।
ਸੂਆ
ਦੂਜਾ ਸੂਆ ਜੀ,
ਕਿੰਨੇ ਦਿਨ ਦਾ ਸੂਆ ਹੋ ਗਿਆ?
ਸੂਆ ਬਾਈ ਜੀ ਇਹਦਾ ਹੈਗਾ, ਬੱਚਾ ਹੈ ਨਹੀਂ, ਬੱਚਾ ਮਰ ਗਿਆ।
ਓਕੇ, ਠੀਕ ਆ ਗੱਲ।
ਅੱਧੇ ਬਹਿ ਜਾ ਭਾਵਾਂ ਬਾਈ ਜੀ। ਜੀ
ਆ ਬਾਈ ਕਹਿੰਦਾ ਬੱਚਾ ਹੈ ਨਹੀਂ, ਖਰੇਟ ਤੇ ਲੱਗੀ ਆ ਨਾ, ਆ ਖਰੇਟ ਖਰੇਟ ਤੇ ਲੱਗੀ ਆ ਝੋਟੀ।
ਹਾਂਜੀ, ਤੇ ਤਾਜੀ ਸੂਈ ਦੀ ਵੀਡੀਓ ਵੀ ਦੇ ਦੇਵਾਂਗੇ, ਕਿਹੜੀ ਤਰੀਕ ਦੀ ਸੂਈ ਆ ਜੀ, ਅਗਲੇ ਦੇ ਘਰ ਤੋਂ ਮੰਗਾ ਕੇ।
ਠੀਕ ਠੀਕ ਆ ਗੱਲ। ਆ ਇਹਨੂੰ ਇਹਨੂੰ ਕਹਿੰਦੇ ਨੇ ਹਨਾ, ਜਿਵੇਂ ਕਹਿੰਦੇ ਨੇ ਪਹਿਲਵਾਨ ਵਾਲਾ ਤੋਰਾ, ਆਸਲ ਤੋਰਾ ਕਹਿ ਲਈਏ ਜਿਹਨੂੰ।
ਪਹਿਲਵਾਨਾਂ ਵਾਲਾ ਜੀ। ਜੀ
ਜਿੰਨਾ ਚੌੜਾ ਆਰਡਰ ਉੱਤੋਂ ਸਟਾਰਟ ਹੁੰਦਾ, ਓਨਾ ਹੀ ਚੌੜਾ ਥੱਲੇ ਤੱਕ ਵੀ, ਉੱਤੋਂ ਜਾ ਕੇ ਬੰਦ ਜਾ ਨਹੀਂ ਹੁੰਦਾ।
ਉਹਨੇ ਨਹੀਂ ਨਹੀਂ ਉਹਨੇ ਫੋਰ ਬਾਈ ਫੋਰ ਆਏ ਭਾਈ ਤੇਰਵਾਂ ਚੌ ਚੌਲਵਾਂ ਦੇਣੇ ਆ, ਤੇਰਵਾਂ ਚੌਲਵਾਂ ਦੇ ਜੀ।
ਕਿੰਨੇ ਦਿਨ ਦਾ ਸੂਆ? ਤੇਰਵਾਂ ਚੌਦਵਾਂ। ਆ ਲਿਆ ਬਾਈ, ਕਿੰਨਾ ਦੁੱਧ ਹਾਜ਼ਰ?
ਵੀਹ ਕਿਲੋ ਹੁਣ ਮਿਣ ਦਵਾਂਗੇ।
ਇੱਕ ਗੱਲ ਹੋਰ ਦੱਸ ਨਾ, ਜਿਹੜਾ ਸੱਜਣ ਲੈ ਜਾਊਗਾ ਵੀਹ ਚੋਣ ਵਾਲੇ ਹੀ ਆ ਇਹਦੇ ਥੱਲੇ, ਕਿਉਂਕਿ ਸਾਰਾ ਦੁੱਧ ਚੋਣ ਚ ਹੀ ਆਉਣਾ।
ਹਾਂ ਨਹੀਂ ਬਾਈ ਕਿਲੋ ਦੀ ਓੜ ਦਵਾਂਗੇ,
ਤੁਸੀਂ ਇਹ ਮੰਨ ਲਿਓ ਵੀ ਜੇ
ਬੱਚੇ ਨਹੀਂ ਵੀ ਆ ਬੱਚਾ
ਹਾਂ ਬੱਚਾ ਇਹਦੇ ਨਾਲ ਹੈ ਨਹੀਂ, ਕਿਉਂਕਿ ਤਾਂ ਹੀ ਕਿਹਾ ਵੀ ਮੈਂ ਤੁਹਾਨੂੰ ਸਾਰਾ ਦੁੱਧ ਨਾ ਜਿਹੜਾ ਚੋਣ ਚ ਹੀ ਆਉਣ ਵਾਲਾ। ਐਦਾਂ ਦੇ ਹੁੰਦੇ ਆ ਜਦੋਂ ਪਾਕਿਸਤਾਨ ਦੀਆਂ ਮਈਆਂ ਚਵਾਈ ਚਲਾਉਂਦੇ ਆ ਨਾ, ਐਦਾਂ ਦੀ ਆਰਡਰ ਬਣੇ ਹੋਏ ਹੁੰਦੇ ਆ ਉਹ ਮਈਆਂ ਦੇ, ਜਿਹੜੀਆਂ ਆਪਾਂ ਕਹਿੰਦੇ ਨੇ ਤੀਹ ਤੀਹ ਪੈਂਤੀ ਪੈਂਤੀ ਸੇਰ ਦੁੱਧ ਦਿੰਦੀਆਂ ਨਾ, ਐਦਾਂ ਦੇ ਹਵਾਨੇ ਚੋਂ ਕੱਢਦੀਆਂ ਨੇ।
ਬਸ ਉਹੀ ਗੱਲ ਹੈ। ਪੈਂਤੀ ਪੈਂਤੀ ਬਾਈ ਕਿਲੋ ਦੀ ਓੜ ਦੇ ਦੇਵਾਂਗੇ, ਵੀਹ ਕਿਲੋ ਹੁਣ ਤਿਆਰ ਆ।
ਵੀਹ ਕਿੱਲੋ ਹਾਜ਼ਰ ਆ, ਬਾਈ ਕਿੱਲੋ ਦੀ ਗਾਰੰਟੀ ਬਾਈ ਕਹਿੰਦਾ ਦੇ ਦਾਂਗੇ। ਪਿਛਲੇ ਥਣਾਂ ਤੇ ਥੋੜੀ ਜਿਹੀ ਪਿਛਲੇ ਥਣਾਂ ਤੇ ਭਾਲਾ ਹਨਾ।
ਇੱਕ ਝੋਟੀ ਦੀ ਖੰਡ ਹੀ ਬਹੁਤ ਸੋਹਣੀ ਆ ਜੀ, ਇਹਦੇ ਥਣ ਤੇ ਭਾਲ ਪੈ ਗਈ ਆਪਣੇ ਗਿੱਲਾ ਗੁੱਲਾ ਰਹਿਣ ਤੇ।
ਠੀਕ ਆ ਗੱਲ। ਤੇ ਕਰੀ ਫੇਸ ਇੱਧਰਲੇ ਬੰਨੇ ਘੁਮਾ ਕੇ, ਤੇ ਖੜਦੀ ਖੁੜਦੀ ਬਾਈ ਜੱਚ ਕੇ ਬਾਈ ਕਹਿੰਦਾ।
ਫੇਸ ਕਹੋ ਜੀ।
ਤੇ ਬਾਕੀ ਪਰੇਸ਼ਾਨੀ ਨਹੀਂ ਕਰਦੀ ਜਮੀ ਕਿਸੇ ਗੱਲ ਦੀ ਹਨਾ।
ਨਹੀਂ ਨਹੀਂ ਨਹੀਂ
ਘੁਮਾ ਲਿਆ ਘੁਮਾ ਲਿਆ ਘੁਮਾ ਲਿਆ, ਇਹਨੂੰ ਲਿਆ। ਤੇ ਖੜਦੀ ਆ ਬਿਨਾਂ ਬੱਚੇ ਤੋਂ ਮਨੀਆਂ ਹੀ ਹੈ।
ਆਹ ਬਾਈ ਹੁਣੀ ਆਪਾਂ ਖੜੀ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਮੁੜੇ।
ਮੈਂ ਕਿਹਾ ਤਸੱਲੀ ਕਰਾਈ ਦੇ ਲਾ, ਆ ਆ ਆ ਲਾ ਦੇ ਮਾੜਾ ਜਿਹਾ, ਆ ਲਾ ਦੇ।
ਆਹ ਦਿਖਾ ਲਈ ਜੀ, ਆਹ ਲਾ ਲੈ ਲਾ
ਇਹਦੀ ਤਸੱਲੀ ਆ ਜਿਹੜੀ ਤੁਹਾਨੂੰ ਆਪਾਂ ਚੱਲਦੀ ਚੱਲਦੀ ਵੀਡੀਓ 'ਚ ਹੀ ਕਰਾ ਦਿੰਦੇ ਆ।
ਇਹ ਬੈਠੀ ਬੈਠੀ ਧਾਰ ਦੇ ਦੇ ਮਾੜੀ ਜਿਹੀ।
ਵਾਹ ਵਾਹ ਵਾਹ, ਬਸ ਬਸ।
ਛੱਡ ਦੇ ਰੱਸਾ,
ਛੱਡ ਦੇ ਬੱਚਾ, ਬਾਅਦ ਰੱਸਾ ਖੁੱਲਾ ਛੱਡ ਕੇ ਬਾਈ ਜੀ ਚੋ ਲਿਓ।
ਛੱਡ ਦੇ, ਛੱਡ ਦੇ। ਇਹ ਦਿਖਾ ਗੈਰੀ ਚਬਾਈ ਚਬੂਈ ਹੋਏ। ਉਹੀ ਗੱਲ ਆ ਵੀ ਜਿੱਦਾਂ ਦਾ ਥਣ ਲੱਗਿਆ ਉਦਾਂ ਦੀ ਚਬਾਈ ਆ। ਧਾਰ ਦੇ ਦੇ ਮਾੜੀ ਜਿਹੀ। ਉਧਰ ਹੀ ਦਿਖਾ ਦੇ ਪਛਾਣ ਵਾਲੇ ਪਾਸੇ ਵੀ ਤੇ ਪਿਛਲੇ ਥਣਾਂ ਚੋਂ ਵੀ ਦਿਖਾ ਦੀ ਮੰਨੀ। ਤੇ ਇੱਥੋਂ ਦਿਖਾ ਗੈਰੀ ਹੋਏ ਚਬਾਈ ਚਬੂਈ। ਬਾਹਰ ਛੱਡ ਦੇ ਜੀ, ਛੱਡ ਦੋ, ਛੱਡ ਦੋ। ਚਬਾਈ ਦਾ
ਇਹ ਘਰੇ ਵੀ ਬਾਈ ਜੀ ਪੂਰੀ ਓਟ ਹੋਊਗੀ ਮਿਲਣ ਦੀ ਵੀ।
ਠੀਕ ਆ ਗੱਲ ਆ। ਘਰ ਦੀ ਵੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬਾਕੀ ਚੈੱਕ ਤੁਸੀਂ ਕਰ ਹੀ ਲਈ। ਝੋਟੀ ਕਿੰਨੀ ਕਮਾਲ ਦੀ ਆ।
ਜੀ।
ਤੇ ਨੰਬਰ ਮਨੀ ਆਪਣਾ
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਤੇ ਚਾਲੀ ਬਾਈ ਦਾ ਨੰਬਰ ਆ।
ਚਾਲੀ ਜੀ।
ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਦੁਆਬੇ ਦਾ ਪਿੰਡ ਆ ਗਿਆ।
ਜੀ,
ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਇਸ ਟਾਈਮ ਵੀਡੀਓ ਕਵਰ ਕਰੀ ਜਾਂਦੇ ਆ। ਅੱਜ ਦੀ ਵੀਡੀਓ 'ਚ ਨੌ ਪਸ਼ੂ ਦਿਖਾਏ ਆ। ਪਸ਼ੂ ਬਾਈ ਕੋਲ ਰੂਟੀਨ 'ਚ ਹੁੰਦੇ ਆ ਟੌਪ ਦੇ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।